ਬ੍ਰਾਂਡ, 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 ਜਦੋਂ ਬ੍ਰਾਂਡ ਦੀ ਗੱਲ ਚੱਲਦੀ ਆ ਤਾਂ ਸਿੱਧੀ ਆਪਣੀ ਤਾਰ ਜਿਹੜੀ ਆ ਉਹ ਚੰਡੀਗੜ੍ਹ ਵਰਗੇ ਵੱਡੇ ਸ਼ਹਿਰਾਂ ਨਾਲ ਜੁੜ ਜਾਂਦੀ ਹੈ। ਤੁਹਾਨੂੰ ਵੀ ਹੁਣ ਬਠਿੰਡਾ, ਚੰਡੀਗੜ੍ਹ, ਮੋਹਾਲੀ ਜਾਣ ਦੀ ਲੋੜ ਨਹੀਂ, ਤੁਹਾਨੂੰ ਉਹੀ ਸੇਮ ਬ੍ਰਾਂਡ ਜਿਹੜਾ ਹੈ ਉਹ ਇੱਥੇ ਸਰਦੂਲਗੜ੍ਹ ਦੇ ਵਿੱਚ ਹੀ ਮਿਲੂਗਾ। ਇੱਥੇ ਇੱਕ ਖੁੱਲ ਚੁੱਕਿਆ ਹੈ ਮਲਟੀ ਬ੍ਰਾਂਡ ਸ਼ੋਰੂਮ ਜਿਹਦਾ ਨਾਮ ਹੈ ਅਲਫਾ ਸਟੂਡੀਓ।
ਜਿਹੜਾ ਵੀ ਤੁਹਾਡੀ ਵੀਡੀਓ ਸ਼ੇਅਰ ਕਰਕੇ ਜਾਂ ਫੋਲੋ ਕਰਕੇ ਤੁਹਾਨੂੰ ਆਂਦਾ ਹੈ ਜਾਂ ਆਪਣਾ ਪੇਜ ਫੋਲੋ ਕਰਕੇ ਆਂਦਾ ਹੈ, ਤੇ ਉਹਨੂੰ ਦਸ ਪਰਸੈਂਟ ਡਿਸਕਾਊਂਟ ਦੇਵਾਂਗੇ ਤੁਹਾਡੇ ਮਾਨ ਨਾਲ, ਤੇ ਆਪਣੇ ਲੋਕਾਂ ਦਾ ਜਿਹੜਾ ਪਿਆਰ ਆਪਣੇ ਕੋਲ ਆਇਆ, ਉਸ ਪਿਆਰ ਦੇ ਸਦਕਾ ਆਪਾਂ ਉਹਨਾਂ ਨੂੰ ਦਸ ਪਰਸੈਂਟ ਤੱਕ ਡਿਸਕਾਊਂਟ ਦੇਵਾਂਗੇ।
ਦੋਸਤੋ, ਹੁਣ ਅਸੀਂ ਦੱਸਦੇ ਹਾਂ ਤੁਹਾਨੂੰ ਲੋਕੇਸ਼ਨ। ਬੱਸ ਸਟੈਂਡ ਤੋਂ ਜਦੋਂ ਤੁਸੀਂ ਹਸਪਤਾਲ ਰੋਡ ਆਓਗੇ, ਹਸਪਤਾਲ ਰੋਡ ਦੇ ਬਿਲਕੁਲ ਉੱਪਰ ਇਹ ਜਿਹੜਾ ਹੈ ਅਲਫਾ ਸਟੂਡੀਓ ਖੁੱਲਿਆ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਆ ਸੁਖਵਿੰਦਰ ਨਿੱਕੂ। ਬ੍ਰਾਂਡ, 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 ਜਦੋਂ ਬ੍ਰਾਂਡ ਦੀ ਗੱਲ ਚੱਲਦੀ ਆ ਤਾਂ ਸਿੱਧੀ ਆਪਣੀ ਤਾਰ ਜਿਹੜੀ ਆ ਉਹ ਚੰਡੀਗੜ੍ਹ ਵਰਗੇ ਵੱਡੇ ਸ਼ਹਿਰਾਂ ਨਾਲ ਜੁੜ ਜਾਂਦੀ ਆ, ਕਿਉਂਕਿ ਬ੍ਰਾਂਡ ਜਿਹੜਾ ਉਹ ਸ਼ੁਰੂ ਹੁੰਦਾ ਵੱਡੇ ਸ਼ਹਿਰਾਂ ਤੋਂ। ਅੱਜ ਅਸੀਂ ਗੱਲ ਕਰੀਏ, ਜਦੋਂ ਹੀ ਅਸੀਂ ਕੋਈ ਸ਼ਾਪਿੰਗ ਕਰਨੀ ਹੁੰਦੀ ਆ, ਕੋਈ ਪ੍ਰੋਗਰਾਮ ਵਾਸਤੇ ਜਾਂ ਫੋਰਨ ਜਾਣ ਵਾਸਤੇ ਜਾਂ ਕਿਸੇ ਵੀ ਫੰਕਸ਼ਨ ਦੇ ਵਾਸਤੇ, ਤਾਂ ਅਸੀਂ ਸਭ ਤੋਂ ਪਹਿਲਾਂ ਕੀ ਕਰਦੇ ਹਾਂ? ਕੋਈ ਮਾਲ ਲੱਭਦੇ ਹਾਂ ਜਾਂ ਫਿਰ ਕੋਈ ਆਊਟਲੈਟ ਲੱਭਦੇ ਹਾਂ। ਉੱਥੇ ਆਪਾਂ ਦੇਖਦੇ ਹਾਂ ਵੱਖੋ ਵੱਖ ਤਰ੍ਹਾਂ ਦੀਆਂ ਕਲੈਕਸ਼ਨ ਹੁੰਦੀ ਆ। ਉਸ ਤੋਂ ਬਾਅਦ ਇੱਕ, ਦੂਸਰੇ ਬਾਅਦ ਦੋ, ਇੱਕ ਤੋਂ ਬਾਅਦ ਦੂਜੀ, ਦੂਜੀ ਤੋਂ ਬਾਅਦ ਤੀਜੇ ਸ਼ੋਰੂਮ ਦੇ ਵਿੱਚ ਅਸੀਂ ਜਾਂਦੇ ਹਾਂ, ਤਾਂ ਉੱਥੇ ਜਾ ਕੇ ਅਸੀਂ ਆਪਦੀ ਕਲੈਕਸ਼ਨ ਲੱਭਦੇ ਹਾਂ। ਤੁਹਾਨੂੰ ਵੀ ਹੁਣ ਬਠਿੰਡਾ, ਚੰਡੀਗੜ੍ਹ, ਮੋਹਾਲੀ ਜਾਣ ਦੀ ਲੋੜ ਨਹੀਂ, ਤੁਹਾਨੂੰ ਉਹੀ ਸੇਮ ਬ੍ਰਾਂਡ ਜਿਹੜਾ ਹੈ ਉਹ ਇੱਥੇ ਸਰਦੂਲਗੜ੍ਹ ਦੇ ਵਿੱਚ ਹੀ ਮਿਲੂਗਾ। ਇੱਥੇ ਇੱਕ ਖੁੱਲ ਚੁੱਕਿਆ ਹੈ ਮਲਟੀ ਬ੍ਰਾਂਡ ਸ਼ੋਰੂਮ ਜਿਹਦਾ ਨਾਮ ਹੈ ਅਲਫਾ ਸਟੂਡੀਓ। ਆਓ ਇੱਕ ਵਾਰ ਅੰਦਰ ਲੈ ਕੇ ਚੱਲਦੇ ਹਾਂ ਤੇ ਵਿਖਾਉਂਦੇ ਹਾਂ ਤੁਹਾਨੂੰ ਕਿਹੜਾ ਕਿਹੜਾ ਬ੍ਰਾਂਡ ਤੇ ਕੀ ਉਹਦਾ ਪ੍ਰਾਈਸ ਰਹੂਗਾ। ਆਓ, ਅਸੀਂ ਪਹੁੰਚ ਚੁੱਕੇ ਹਾਂ ਅਲਫਾ ਸਟੂਡੀਓ ਦੇ ਵਿੱਚ। ਜੇ ਤੁਹਾਨੂੰ ਵਿਖਾਈਏ ਇੱਥੋਂ ਦਾ ਪਹਿਲਾਂ ਲੁੱਕ ਵਿਖਾਉਂਦੇ ਹਾਂ ਅਸੀਂ, ਕਿੰਨਾ ਇੱਕ ਬੜਾ ਪਰਫੈਕਟ ਜੀ ਇਹਨਾਂ ਨੇ ਲਗਜ਼ਰੀ ਲੁੱਕ ਦਿੱਤੀ ਹੈ, ਹਨਾ। ਆਪਾਂ ਗੱਲ ਵੀ ਕਰਾਂਗੇ। ਪਹਿਲਾਂ ਖੜੇ ਆਸ਼ੀਸ਼ ਵੀਰ ਬਾਈ, ਸਤਿ ਸ਼੍ਰੀ ਅਕਾਲ।
ਹੋਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ।
ਵਧੀਆ। ਪਹਿਲਾਂ ਤਾਂ ਬਾਈ ਮੁਬਾਰਕਾਂ ਤੇ ਇੱਕ ਧੰਨਵਾਦ ਵੀ ਕਰਦੇ ਹਾਂ, ਕਿਉਂਕਿ ਅਸੀਂ ਚੰਡੀਗੜ੍ਹ, ਮੋਹਾਲੀ, ਬਠਿੰਡਾ ਜਾਂਦੇ ਸੀ ਤੇ ਸਾਨੂੰ ਜਿਹੜਾ ਸਾਰਾ ਬ੍ਰਾਂਡ ਜਿਹੜਾ ਉਹ ਤੁਸੀਂ ਇੱਥੇ ਹੀ ਪ੍ਰੋਵਾਈਡ ਕਰਵਾਤਾ।
ਧੰਨਵਾਦ ਜੀ, ਧੰਨਵਾਦ ਤੁਹਾਨੂੰ ਬਹੁਤ ਬਹੁਤ। ਠੀਕ ਹੈ ਜੀ, ਠੀਕ। ਬਹੁਤ ਬਹੁਤ ਧੰਨਵਾਦ
ਤੇ ਆਪਣੇ ਕੋਲ ਕਿਹੜੇ ਕਿਹੜੇ ਬ੍ਰਾਂਡ ਆ ਤੇ ਕੀ ਕੁਛ, ਪਹਿਲਾਂ ਦੱਸੋ ਪੂਰਾ।
ਭਾਜੀ। ਸਾਡੇ ਮਤਲਬ ਸਟੋਰ ਦੀ ਜਿਹੜੀ ਪਹਿਚਾਣ ਸਾਡੇ ਨਾਮ ਦੇ ਵਿੱਚ ਹੀ ਹੈ।
ਹੂੰ
ਦੇਖੋ ਵੀ Alpha Studio luxury clothing and accessory ਜਿਹੜੀ ਆਪਾਂ ਲਿਖਿਆ ਹੈ, ਵੀ ਆਪਾਂ ਲਗਜ਼ਰੀ ਜਿਹੜੇ ਪ੍ਰੋਡਕਟਸ ਨੇ ਉਹਨਾਂ ਦੇ ਵਿੱਚ ਹੀ ਡੀਲ ਕਰਦੇ ਹਾਂ। ਆਪਣੇ ਕੋਲ ਸਾਰੇ ਦੇ ਸਾਰੇ ਲਗਜ਼ਰੀ ਬ੍ਰਾਂਡ, ਜਿੱਦਾਂ ਬਰੁਕਸ ਬ੍ਰਦਰ ਹੋ ਗਿਆ, ਰੋਲਫ ਹੋ ਗਿਆ, ਫਰੈਡ ਪੈਰੀ ਹੋ ਗਿਆ, ਐਦਾਂ ਦੇ ਸਾਰੇ ਲਗਜ਼ਰੀ ਬ੍ਰਾਂਡ ਆਪਣੇ ਅਵੇਲੇਬਲ ਰਹਿਣਗੇ ਇੱਥੇ।
ਹੂੰ
ਸੋ ਤੁਹਾਨੂੰ ਮੈਂ ਇੱਕ ਇੱਕ ਕਰਕੇ ਦਿਖਾ ਵੀ ਦਿੰਦਾ ਵੀ ਕਿੱਦਾਂ ਕਿਹੜੇ ਕਿਹੜੇ ਬ੍ਰਾਂਡ ਹੋਣਗੇ ਆਪਣੇ ਕੋਲੇ, ਤੇ ਆਜੋ ਤੁਹਾਨੂੰ ਮੈਂ ਗੇੜਾ ਕਰਾ ਦਿੰਦਾ।
ਬਿਲਕੁਲ, ਚਲੋ।
ਇਧਰੋਂ ਸ਼ੁਰੂ ਕਰੀਏ।
ਹਾਂ, ਇੱਧਰੋਂ ਕਰ ਲੈਂਦੇ ਹਾਂ।
ਹੂੰ ਹਾਂਜੀ
ਆਹ ਦੇਖੋ ਜੀ, ਜਿੱਦਾਂ ਆਹ ਸਾਰੀਆਂ ਬਰੁਕਸ ਬ੍ਰਦਰ ਦੀਆਂ, ਲਕੋਸਟੇ, ਫਰੈਡ ਪੈਰੀ, ਹੈਕੇਟ, ਇਹ ਸਾਰੇ ਪ੍ਰੀਮੀਅਮ ਬ੍ਰਾਂਡਸ ਨੇ ਭਾਜੀ, ਜਿਨ੍ਹਾਂ ਇਹਨਾਂ ਦੀ ਸ਼ਰਟਸ ਜਿਹੜੇ ਨੇ ਦਸ ਦਸ ਹਜ਼ਾਰ ਦੀਆਂ ਸਟੋਰ ਦੇ ਵਿੱਚ ਮਿਲਦੀਆਂ ਨੇ ਤੇ ਇੱਥੇ ਆਪਾਂ ਨੂੰ ਬਹੁਤ ਹੀ ਰੀਜਨੇਬਲ ਰੇਟਸ ਤੇ ਉੱਤੇ ਮਿਲ ਸਕਦੀਆਂ ਨੇ। ਸਟੋਰ ਦੇ ਵਿੱਚ ਜਾਂਦੇ ਆਪਾਂ, ਦਸ ਬਾਰਾਂ ਹਜ਼ਾਰ ਖਰਚਣਾ ਬਹੁਤ ਹੀ ਔਖਾ ਲੱਗਦਾ ਹੈ, ਤੇ ਆਪਾਂ ਇਹੀ ਸੋਚ ਲੈ ਕੇ ਵੀ ਵੀਰ ਭਰਾਵਾਂ ਨੂੰ ਚੰਗੀ ਚੀਜ਼ ਪਾਉਣੀ ਹੈ ਤੇ ਲਗਜ਼ਰੀ ਆਈਟਮਸ ਪਾਉਣੀਆਂ ਨੇ, ਤੇ ਆਪਾਂ ਸਰਦੂਲਗੜ੍ਹ ਦੇ ਵਿੱਚ ਅਵੇਲੇਬਲ ਕਰਾਈਆਂ ਨੇ। ਚੰਡੀ ਗੱਲ।
ਸਰ, ਜਿਵੇਂ ਆ ਆ ਇਹ ਤਾਂ ਵਿੰਟਰ ਕਲੈਕਸ਼ਨ ਆ, ਇਹ ਹੁਣੇ ਕਿਵੇਂ?
ਹਾਂਜੀ ਹਾਂਜੀ ਇਹ ਆਪਣੇ ਜਿੱਦਾਂ ਵਿੰਟਰ ਕਲੈਕਸ਼ਨ ਆਪਾਂ ਮਤਲਬ ਬਾਰਾਂ ਮਹੀਨੇ ਤੀਹ ਦਿਨ ਇੱਥੇ ਵਿੰਟਰ ਕਲੈਕਸ਼ਨ ਆਪਣੇ ਕੋਲ ਅਵੇਲੇਬਲ ਰਹਿੰਦੀ ਹੈ। ਜਿੱਦਾਂ ਕਿ ਕੋਈ ਵੀ ਬਾਹਰ ਜਾਣ ਵਾਲਾ ਆਪਣਾ ਵੀਰ ਭਰਾ ਹੁੰਦਾ, ਜਿਹੜਾ ਕਿ ਕੈਨੇਡਾ ਜਾਣਾ ਚਾਹੁੰਦਾ, ਯੂਕੇ ਜਾਂ ਆਸਟ੍ਰੇਲੀਆ ਜਾਣਾ ਚਾਹੁੰਦਾ ਹੈ, ਸਾਰੀਆਂ ਚੀਜ਼ਾਂ ਉਹਨੂੰ ਇੱਥੇ ਇੱਕੋ ਸ਼ੋਰੂਮ ਦੇ ਵਿੱਚ ਮਿਲ ਜਾਣਗੀਆਂ। ਮਤਲਬ ਵਿੰਟਰ ਕਲੈਕਸ਼ਨ, ਸਮਰ ਕਲੈਕਸ਼ਨ ਤੇ ਸਭ ਚੀਜ਼ਾਂ ਇੱਥੇ ਹੀ ਇੱਕੋ ਜਗ੍ਹਾ ਤੇ ਸਾਨੂੰ ਆਪਾਂ ਦੇ ਦੇ ਦੇਵਾਂਗੇ।
ਬ੍ਰਦਰ, ਅਸਲ ਦੇ ਵਿੱਚ ਨਾ ਲੋਕ ਇੱਕ ਡਰ ਜਿਹਾ ਹੁੰਦਾ ਹਨਾ ਵੀ ਬ੍ਰਾਂਡ ਤਾਂ ਮਹਿੰਗਾ ਬਹੁਤ ਜ਼ਿਆਦਾ ਹੋਊਗਾ। ਜਿਵੇਂ ਹੁਣ ਆਪਾਂ ਇੱਕ ਵੇਖੀਏ, ਜਿਵੇਂ ਆਹ ਸ਼ਰਟ ਆ, ਸ਼ਰਟ ਜਿਵੇਂ ਆਹ ਵਾਲੀਆਂ, ਇਹ ਕਿਹੜਾ ਬ੍ਰਾਂਡ ਹੈ?
ਹਾਂਜੀ ਹਾਂਜੀ ਬਰੁਕਸ ਬ੍ਰਦਰ ਦੀ ਸ਼ਰਟ ਹੈ ਜੀ ਇਹ।
ਬਰੁਕਸ ਬ੍ਰਦਰ। ਇਹ ਕਿੰਨੇ ਕੁ ਦੀ ਆਪਾਂ ਨੂੰ ਪਊਗੀ, ਕੀ ਕਾਸਟ ਹੈ?
ਅਰਾਊਂਡ ਇਹ ਜੀ ਨੌਂ ਸੌ ਰੁਪੀਸ ਦੀ ਆਪਣੀ ਕੋਸਟਿੰਗ ਕਰਦੀ ਹੈ ਸ਼ਰਟ, ਜਿਹੜੀ ਆਪਾਂ ਕਸਟਮਰ ਨੂੰ ਦੇ ਰਹੇ ਹਾਂ। ਆਪਣੇ ਨਾਰਮਲ ਛੇ ਸੱਤ ਸੌ ਦੇ ਘਰਾਂ 'ਚ ਵੈਸੇ ਹੀ ਮਿਲਦੀ ਹੈ।
ਹੂੰ ਜੇ ਆਮ ਨਾਰਮਲ ਜੇ ਆਪਾਂ ਦੇਖੀਏ ਤਾਂ ਛੇ ਸੱਤ ਸੌ ਦੇ ਤਾਂ ਵੈਸੇ।
ਆਪਣੇ ਕੋਲੇ ਫਿਰ ਵੀ ਆਪਸ਼ਨ ਉਹ ਵੀ ਹੈਗੀ ਹੈ, ਜਿਹੜੇ ਭਰਾ ਛੇ ਸੱਤ ਸੌ ਰੁਪਏ ਹੀ ਖਰਚਣਾ ਚਾਹੁੰਦੇ ਨੇ ਤਾਂ ਆਪਣੇ ਕੋਲੇ ਦੋ ਸਟੋਰ, ਇੱਕ ਬੇਸਮੈਂਟ ਹੈਗੀ ਹੈ ਤੇ ਇੱਕ ਗਰਾਊਂਡ ਫਲੋਰ ਹੈ। ਬੇਸਮੈਂਟ ਦੇ ਵਿੱਚ ਆਪਣੇ ਕੋਲ ਸਾਰੀ ਵੈਰਾਈਟੀ ਉੱਦਾਂ ਦੀ ਮਿਲੂਗੀ ਤੇ ਤੁਸੀਂ ਪੰਜ ਸੌ ਛੇ ਸੌ ਖਰਚਣਾ ਚਾਹੁੰਦੇ ਹੋ ਤਾਂ ਪੰਜ ਸੌ ਛੇ ਸੌ ਦੀ ਚੀਜ਼ ਵੀ ਹੈਗੀ ਹੈ। ਤੁਸੀਂ ਵੱਧ ਖਰਚਣਾ ਚਾਹੁੰਦੇ ਹੋ ਤਾਂ ਆਪਣੇ ਕੋਲ ਸਾਰੀ ਰੇਂਜ ਹੀ ਅਵੇਲੇਬਲ ਹੈ। ਇਹ ਆਪਣੇ ਸਟੋਰ ਦਾ ਇਹੀ ਬੈਨੀਫਿਟ ਹੈ, ਤੁਸੀਂ ਜਿੰਨੇ ਪੈਸੇ ਲੈ ਕੇ ਆਓਗੇ ਉਨੇ ਰੁਪਈਆਂ ਦੇ ਵਿੱਚ ਆਪਾਂ ਤੁਹਾਨੂੰ ਚੀਜ਼ ਦੇ ਦੇਣੀ ਹੈ।
ਬਿਲਕੁਲ ਬਿਲਕੁਲ। ਆਓ ਦੋਸਤੋ, ਇੱਕ ਵਾਰ ਨਾ ਵੇਖਦੇ ਹਾਂ ਅਸੀਂ, ਕਿਉਂਕਿ ਮੈਂ ਪਹਿਲਾਂ ਵੀ ਦੇਖਿਆ ਸੀ, ਕਿਉਂਕਿ ਵੱਡੇ ਸ਼ਹਿਰਾਂ ਦੇ ਵਿੱਚ ਹੀ ਜੌਕੀ ਦਾ ਜਿਹੜੀ ਵਾਲ ਆ ਉਹ ਵਾਲ ਨਹੀਂ ਜਲਦੀ ਹੁੰਦੀ, ਕਿਉਂਕਿ ਇਹ ਵਾਲ ਦਾ ਮਤਲਬ ਆ ਇੱਥੇ ਇਹਨਾਂ ਨੇ ਏਜੰਸੀ ਵਗੈਰਾ ਲਈ ਹੋਈ ਆ। ਤੇ ਇਹ ਜੌਕੀ ਦਾ ਜਿਹੜਾ ਹੈ, ਜੌਕੀ ਅਕਸਰ ਹੀ ਦੇਖਦੇ ਆ ਅਸੀਂ, ਜੌਕੀ ਦੇ ਵਿੱਚ ਬਹੁਤ ਕਾਪੀ ਮਿਲ ਜਾਂਦੀ ਆ। ਵੀਰ ਜੀ, ਇਹਦੇ ਬਾਰੇ ਕੀ ਕਹੋਗੇ, ਕਾਪੀ ਇਹਦੇ ਵਿੱਚ?
ਭਾਜੀ, ਜੌਕੀ ਦਾ ਤੁਹਾਨੂੰ ਵੀ ਪਤਾ ਹੈ, ਸਭ ਤੋਂ ਜਿਹੜਾ ਮੇਨ ਬ੍ਰਾਂਡ ਜਿਹੜਾ ਆਪਣੇ ਇਨਰ ਵੀਅਰ ਲਈ ਜੌਕੀ ਇੱਕ ਨਾਮੀ ਬ੍ਰਾਂਡ ਹੈ।
ਹੂੰ ਹੂੰ
ਤਾਂ ਕੰਪਨੀ ਇੱਕੋ ਇੱਕ ਜਿਹੜੀ ਵਧੀਆ ਸਟੋਰ ਹੁੰਦਾ ਉੱਥੇ ਆਪਦੀ ਡੀਲਰਸ਼ਿਪ ਦਿੰਦੀ ਹੈ। ਆਪਾਂ ਆਥੋਰਾਈਜ਼ਡ ਡੀਲਰ ਹਾਂ ਜੌਕੀ ਦੇ।
ਹੂੰ
ਜੌਕੀ ਦੀ ਕਾਪੀ ਬਹੁਤ ਆਉਂਦੀ ਹੈ, ਤਾਂ ਇਸ ਚੀਜ਼ ਦੀ ਮੈਂ ਅਵੇਅਰ ਕਰਨਾ ਚਾਹੂੰਗਾ, ਜੇ ਤੁਸੀਂ ਓਰੀਜਨਲ ਜੌਕੀ ਪਾਣਾ ਚਾਹੁੰਦੇ ਹੋ ਤਾਂ ਸਾਡੇ ਕੋਲ ਹੰਡਰਡ ਪਰਸੈਂਟ ਓਰੀਜਨਲ ਪ੍ਰੋਡਕਟ ਮਿਲਣਗੇ ਜੌਕੀ ਦੇ, ਤੇ ਸਭ ਹਰੇਕ ਪ੍ਰੋਡਕਟ ਜਿਹੜਾ ਵੀ ਤੁਸੀਂ ਜੌਕੀ ਦਾ ਲੈਣਾ ਚਾਹੋਗੇ ਉਹੀ ਮਿਲ ਜੂਗਾ। ਐਦਾਂ ਨਹੀਂ ਹੈਗਾ ਵੀ ਇੱਕ ਆਰਟੀਕਲ ਪਿਆ ਦੂਸਰਾ ਨਹੀਂ ਪਿਆ, ਤਾਂ ਹਰੇਕ ਚੀਜ਼ ਤੁਹਾਨੂੰ ਇੱਥੇ ਮਿਲੂਗੀ ਜੌਕੀ ਦੀ।
ਅੱਛਾ, ਇੱਕ ਹਾਲ ਦੀ ਘੜੀ ਇਕੱਲਾ ਇਹ ਮੇਲ ਹੀ ਆ ਜਾਂ ਫੀਮੇਲ ਵੀ ਕਲੈਕਸ਼ਨ?
ਹਾਂ, ਫਿਲਹਾਲ ਆਪਾਂ ਮੇਲ ਸਟੋਰ ਕੀਤਾ ਤਾਂ ਹਾਲੇ ਮੇਲ ਦੀ ਕਲੈਕਸ਼ਨ ਹੀ ਆਪਣੇ ਕੋਲ ਜੌਕੀ ਦੀ।
ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਫੀਮੇਲ ਦਾ ਵੀ ਸਟਾਰਟ ਕਰਾਂਗੇ, ਜਲਦੀ ਤੋਂ ਜਲਦੀ ਆਪਾਂ ਸਟਾਰਟ ਕਰਾਂਗੇ ਜੀ ਆਪਾਂ।
ਅੱਛਾ, ਇਹ ਹੁਣ ਆ ਗਈ ਗੱਲ ਆਪਣੀ ਵੀਡੀਓ ਸ਼ੇਅਰ ਕਰਨ ਦੀ। ਜੇ ਕੋਈ ਵੀਡੀਓ, ਵੈਸੇ ਤਾਂ ਮੈਂ ਉਦੋਂ ਵੀ ਪੁੱਛਿਆ ਸੀ ਤੁਹਾਨੂੰ ਕਿ ਅਸੀਂ ਕੋਈ ਲੈਸ ਨਹੀਂ ਕਰਦੇ, ਕੋਈ ਅਜੇ ਸੇਲ ਨਹੀਂ ਚੱਲ ਰਹੀ, ਜੇ ਸਾਡੀ ਵੀਡੀਓ ਸ਼ੇਅਰ ਕਰਕੇ ਤੁਹਾਡੇ ਕੋਲ ਆਉਂਦਾ ਤਾਂ ਕੀ ਸਾਨੂੰ?
ਹਾਂਜੀ ਹਾਂਜੀ ਭਾਜੀ, ਹੁਣ ਗੱਲ ਏਦਾਂ ਵੀ ਤੁਸੀਂ ਨਿੱਕੂ ਜੀ ਆ ਗਏ ਹੋ, ਤੁਹਾਡਾ ਮਾਨ ਤਾਨ ਵੀ ਰੱਖਣਾ ਪੈਣਾ, ਸਰਦੂਲਗੜ੍ਹ ਵਾਲੇ ਵੀਰ ਭਰਾਵਾਂ ਦਾ ਵੀ ਮਾਨ ਤਾਨ ਰੱਖਣਾ ਹੀ ਪੈਣਾ।
ਹੂੰ
ਤਾਂ ਜਿਹੜਾ ਵੀ ਤੁਹਾਡੀ ਵੀਡੀਓ ਸ਼ੇਅਰ ਕਰਕੇ ਜਾਂ ਫੋਲੋ ਕਰਕੇ ਤੁਹਾਨੂੰ ਆਉਂਦਾ ਹੈ ਜਾਂ ਆਪਣਾ ਪੇਜ ਫੋਲੋ ਕਰਕੇ ਆਉਂਦਾ ਹੈ, ਤੇ ਉਹਨੂੰ ਆਪਾਂ ਪੰਜ ਤੋਂ ਲੈ ਕੇ ਦਸ ਪਰਸੈਂਟ ਡਿਸਕਾਊਂਟ ਦੇਵਾਂਗੇ ਤੁਹਾਡੇ ਮਾਨ ਨਾਲ, ਤੇ ਆਪਣੇ ਲੋਕਾਂ ਦਾ ਜਿਹੜਾ ਪਿਆਰ ਆਪਣੇ ਕੋਲ ਆਇਆ, ਉਸ ਪਿਆਰ ਦੇ ਸਦਕਾ ਆਪਾਂ ਉਹਨਾਂ ਨੂੰ ਦਸ ਪਰਸੈਂਟ ਤੱਕ ਡਿਸਕਾਊਂਟ ਦੇਵਾਂਗੇ।
ਬਿਲਕੁਲ ਦੋਸਤੋ, ਇੱਕ ਵਾਰ ਅਲਫਾ ਸਟੂਡੀਓ ਤੇ ਚਾਹੇ ਤੁਸੀਂ ਲੈ ਕੇ ਕੁਛ ਭਾਵੇਂ ਜਾਣਾ ਨਹੀਂ ਜਾਣਾ, ਉਹ ਤੁਹਾਡੀ ਮਰਜ਼ੀ ਆ, ਪਰ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਿਓ, ਕਿਉਂਕਿ ਮੈਨੂੰ ਪਤਾ ਇੱਕ ਵਾਰੀ ਜਦੋਂ ਵਿਜ਼ਿਟ ਕਰੋਗੇ ਇੱਥੇ ਤੁਹਾਡਾ ਮਨ ਕੁਛ ਨਾ ਕੁਛ ਲੈਣ ਨੂੰ ਹੋਊਗਾ ਹੀ। ਦੂਜਾ ਬਾਈ ਜੀ ਨੇ ਜਿਵੇਂ ਕਹਿ ਤਾ ਕਿ ਜੇ ਸਾਡੀ ਵੀਡੀਓ ਸ਼ੇਅਰ ਕਰਕੇ ਆਉਂਦੇ ਹੋ, ਸਾਡੇ ਚੈਨਲ ਨੂੰ ਜਾਂ ਇਹਨਾਂ ਦੇ ਪੇਜ ਨੂੰ ਫੋਲੋ ਕਰਕੇ ਆਉਂਦੇ ਹੋ, ਤਾਂ ਤੁਹਾਨੂੰ ਦਸ ਪਰਸੈਂਟ ਦਾ ਜਿਹੜਾ ਡਿਸਕਾਊਂਟ ਵੀ ਮਿਲੂਗਾ। ਗਰਾਊਂਡ ਫਲੋਰ ਤੋਂ ਬਾਅਦ ਹੁਣ ਅਸੀਂ ਪਹੁੰਚ ਚੁੱਕੇ ਆ ਬੇਸਮੈਂਟ ਦੇ ਵਿੱਚ, ਜਿੱਥੇ ਬ੍ਰਦਰ ਨੇ ਕਿਹਾ ਸੀ ਕਿ ਉੱਪਰ ਤਾਂ ਸਾਰਾ ਜਿਹੜਾ ਜਿੰਨੇ ਵੀ ਬ੍ਰਾਂਡ ਹੈਗੇ ਆ ਉਹ ਅਵੇਲੇਬਲ ਆ। ਹੁਣ ਇੱਥੇ ਜਿਹੜਾ ਇੱਥੇ ਘੱਟ ਪ੍ਰਾਈਸ, ਜਿਵੇਂ ਆਪਾਂ ਆਮ ਸ਼ਾਪ ਦੇ ਵਿੱਚ ਵੇਖਦੇ ਆ ਉਹ ਵੀ ਵੇਖਦੇ ਆ। ਪਹਿਲਾਂ ਇੱਧਰਲੇ ਪਾਸੇ ਦੇਖਦੇ ਆ ਬਾਈ, ਇਹ ਇਹ ਵਾਲਾ ਜਿਹੜਾ ਇਹ ਕਲੈਕਸ਼ਨ ਕਿਹੜੀ ਹੈ?
ਇਹ ਕਲੈਕਸ਼ਨ ਦਾ ਆਪਣੀ ਭਾਜੀ ਹੈਗੀ ਜਿਹੜੀ ਸਪੋਰਟਸ ਦਾ ਜਿਹੜਾ ਸੈਗਮੈਂਟ ਇੱਕ ਬਣਾਇਆ ਹੋਇਆ, ਨਾਲ ਹੀ ਆਪਾਂ ਇਹਦੇ ਟੀ-ਸ਼ਰਟਸ ਜਿਹੜੀਆਂ ਨਾਰਮਲ ਰੇਂਜ ਦੇ ਵਿੱਚ ਆਪਾਂ ਜਿਹੜੀ ਰੈਗੂਲਰ ਵੀਅਰ ਦੇ ਵਿੱਚ ਪਾਉਂਦੇ ਆ, ਚਾਰ ਸੌ ਪੰਜ ਸੌ ਰੁਪਏ ਦੀ ਜਿਹੜੀ ਟੀ-ਸ਼ਰਟ ਆਉਂਦੀ ਹੈ ਮਾਰਕੀਟ ਦੇ ਵਿੱਚ, ਸੱਤ ਸੌ ਦੀ ਵੀ ਦੇ ਦਿੰਦੇ ਨੇ ਜਿੱਦਾਂ ਦਾ ਕਸਟਮਰ।
ਹੂੰ ਹੂੰ
ਆਪਣੇ ਖਾਸ ਭਾਜੀ ਪਤਾ ਕੀ ਹੈ, ਕੋਈ ਵੀ ਪ੍ਰੋਡਕਟ ਆਪਾਂ ਦੇਖਾਂਗੇ, ਆਪਾਂ ਕਿਸੇ ਨੂੰ ਦੇਖ ਕੇ ਰੇਟ ਨਹੀਂ ਲੈਣਾ।
ਹੂੰ
ਸਾਡੇ ਪ੍ਰੋਡਕਟ ਦੇ ਉੱਤੇ ਟੈਗ ਲੱਗੇ ਹੋਏ ਨੇ, ਐਮ ਆਰ ਪੀਸ ਲੱਗੀਆਂ ਹੋਈਆਂ ਨੇ, ਤਾਂ ਕਿ ਕਸਟਮਰ ਖੁਦ ਤੋਂ ਖੁਦ ਦੇਖੇ, ਤੇ ਹਰੇਕ ਲਈ ਇੱਕੋ ਹੀ ਰੇਟ ਹੈ, ਤੇ ਜਿਹੜਾ ਮਾਨਤਾਨ ਕਰਾਂਗੇ ਤੁਹਾਡੀ ਵੀਡੀਓ ਕਰਕੇ ਕਰਨਾ ਹੈ। ਤੇ ਬਾਕੀ ਕਿਸੇ
ਅੱਛਾ, ਬ੍ਰਾਂਡ ਦੇ ਵਿੱਚ ਕੋਈ ਸੇਲ ਵਗੈਰਾ ਦਾ ਵੀ ਆਇਆ ਕੁਝ?
ਹਾਂਜੀ, ਬ੍ਰਾਂਡ ਦੇ ਵਿੱਚ ਟੀ-ਸ਼ਰਟ ਦੇ ਵਿੱਚ ਭਾਜੀ, ਸੌਰੀ, ਟੀ-ਸ਼ਰਟ ਦੇ ਵਿੱਚ ਜ਼ਰੂਰ ਸੇਲ ਆਈ ਹੈ, ਕਿਉਂਕਿ ਤੁਹਾਨੂੰ ਪਤਾ ਵੀ ਜਿੱਦਾਂ ਸਮਰ ਜਾ ਰਹੀ ਹੈ ਤਾਂ ਟੀ-ਸ਼ਰਟ ਦੇ ਵਿੱਚ ਆਪਾਂ ਸੇਲ ਸਟਾਰਟ ਕੀਤੀ ਹੈ, ਜਿਹੜਾ ਬਾਈ ਟੂ ਗੈਟ ਵਨ ਦੀ ਹੈ ਜੀ ਟੀ-ਸ਼ਰਟਸ।
ਉਹਦੇ 'ਚ ਕੀ ਆਫਰ ਹੈ? ਅੱਛਾ,
ਟੂ ਟੀ-ਸ਼ਰਟਸ ਜਿਹੜਾ ਵੀ ਬਾਈ ਕਰੂਗਾ, ਇੱਕ ਟੀ-ਸ਼ਰਟ ਆਪਾਂ ਫ੍ਰੀ ਆਫ ਕਾਸਟ ਦੇਵਾਂਗੇ, ਤੇ ਇਹ ਜਿਹੜੀ ਆਫਰ ਹੈ ਪੰਦਰਾਂ ਤੋਂ ਵੀਹ ਦਿਨ ਲਈ ਅਵੇਲੇਬਲ ਹੈਗੀ ਹੈ।
ਹੂੰ ਬਿਲਕੁਲ। ਉਧਰ ਜੇ ਵਿਖਾਈਏ ਆਪਾਂ ਜਿਹੜਾ ਇੱਧਰ ਸ਼ਰਟਸ ਵਗੈਰਾ ਵੀ ਲੱਗੀਆਂ ਹੋਈਆਂ, ਤੇ ਇਹ ਸ਼ਰਟਸ ਇਹ ਤਾਂ ਮੈਨੂੰ ਕਾਫੀ ਮਹਿੰਗੀ ਲੱਗ ਰਹੀਆਂ। ਜਿਵੇਂ ਇਹ ਆ, ਇਹ ਬਹੁਤ ਵਧੀਆ ਆਰਟੀਕਲ ਹੈ। ਇਹ ਕਿੰਨੇ ਕੁ ਦੀ ਸ਼ਰਟ ਹੈ?
ਭਾਜੀ ਮਹਿੰਗੀ ਤਾਂ ਜ਼ਰੂਰ ਲੱਗਦੀ ਹੈ, ਹੈਗੀ ਵੀ ਹੈ, ਬਟ ਆਪਣੇ ਵਾਸਤੇ ਇਹ ਸਿਰਫ ਹੀ ਸਿਰਫ ਛੇ ਸੌ ਰੁਪਏ ਦੀ ਸ਼ਰਟ ਹੈ। ਇਹ ਛੇ ਸੌ ਦੀ ਸ਼ਰਟ ਇਹ ਆਪਣੇ ਕੋਲੇ ਮਿਲ ਜੂਗੀ
ਅੱਛਾ, ਬਿਲਕੁਲ। ਅੱਛਾ, ਜੇ ਬ੍ਰਾਂਡ ਕਿਸੇ ਨੇ ਲੈਣਾ ਬ੍ਰਾਂਡ ਵੀ ਮਿਲ ਜੂ। ਜੇ ਇੱਧਰ ਇਹ ਵਾਲੀ ਹੈ ਨਾਰਮਲ ਰੇਂਜ ਦੇ ਵਿੱਚ ਹੈ।
ਨਾਰਮਲ ਰੇਂਜ ਦੇ ਵਿੱਚ। ਹਾਂਜੀ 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 ਜੀਨਸ ਜਿਹੜੀ ਹੈਗੀ ਇੱਥੇ ਆਪਣੇ ਕੋਲੇ ਨੌ ਸੌ ਹਜ਼ਾਰ ਰੁਪਏ ਦੀ ਰੇਂਜ 'ਚ ਜੀਨਸ ਮਿਲ ਜਾਂਦੀ ਹੈ, ਤੇ ਸ਼ਰਟ ਟੀ-ਸ਼ਰਟ ਆਪਣੇ ਕੋਲ ਚਾਰ ਸੌ ਪ੍ਰਾਈਸ ਤੋਂ ਸਟਾਰਟ ਹੋ ਜਾਂਦੀ ਹੈ।
ਹੂੰ
ਤਾਂ ਹਰ ਇੱਕ ਰੇਟ ਤੇ ਹਰ ਇੱਕ ਚੀਜ਼ ਆਪਾਂ ਇੱਥੇ ਤੁਹਾਨੂੰ ਦੇ ਦਿਆਂਗੇ।
ਬ੍ਰਾਂਡ ਨੂੰ ਪਿਆਰ ਕਰਨ ਵਾਲੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਇਸ ਵੀਡੀਓ ਨੂੰ ਤੁਸੀਂ ਸ਼ੇਅਰ ਕਰਕੇ ਆਉਂਦੇ ਹੋ, ਪੇਜ ਨੂੰ ਫੋਲੋ ਕਰਕੇ ਆਉਂਦੇ ਹੋ ਜਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਉਂਦੇ ਹੋ, ਤਾਂ ਤੁਹਾਨੂੰ ਦਸ ਪਰਸੈਂਟ ਜਿਹੜਾ ਹੈ ਹਰੇਕ ਬ੍ਰਾਂਡ ਦੇ ਵਿੱਚੋਂ ਜਿਹੜਾ ਉਹ ਆਫਰ ਦਿੱਤਾ ਜਾਊਗਾ, ਦਸ ਪਰਸੈਂਟ ਲੈਸ ਦਿੱਤਾ ਜਾਊਗਾ। ਵੇਖਦੇ ਹਾਂ, ਮਿਲਦੇ ਹਾਂ ਇਸ ਅਲਫਾ ਸਟੂਡੀਓ ਦੇ ਵਿੱਚ। ਜਲਦੀ ਆਓ ਤੇ ਆ ਕੇ ਇੱਥੇ ਕੋਈ ਨਾ ਕੋਈ ਸ਼ਾਪਿੰਗ ਜ਼ਰੂਰ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ, ਮਿਹਰਬਾਨੀ।